ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਵਲਦਾਰ ਸਤਨਾਮ ਸਿੰਘ, ਮਾਰਟਰ ਪਲਟੂਨ, ਐਸਪੀ ਕੰਪਨੀ ਛੇ ਸਿਖਲਾਈ, ਕਾਲੀਧਾਰ ਬਟਾਲੀਅਨ, ਮੁੱਖ ਸੇਵਾਦਾਰ, ਰੇਜ਼ਿੰਗ ਡੇ ਦੋ ਹਜ਼ਾਰ ਚੌਵੀ ਲੈਂਡਮਾਰਕ ਪੈਲਸ ਮੋਗਾ। ਬਟਾਲੀਅਨ ਦੇ ਇਕਾਹਠਵੇਂ ਰੇਜ਼ਿੰਗ ਡੇ ਅਤੇ ਉਨਾਹਠਵੇਂ ਬਟਾਲੀਅਨ ਆਨਰ ਡੇ ਤੇ ਆਪ ਸਭ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਬਟਾਲੀਅਨ ਦੇ ਰੇਜ਼ਿੰਗ ਡੇ ਅਤੇ ਬੈਟਲ ਆਨਰ ਦੇ ਸੰਬੰਧ 'ਚ ਛੇ ਅਕਤੂਬਰ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਲੈਂਡਮਾਰਕ ਪੈਲਸ ਮੋਗਾ ਵਿਖੇ ਇੱਕ ਸਮਾਗਮ ਕਰਾਇਆ ਕ- ਜਾ ਰਿਹਾ ਹੈ, ਜਿਸ ਸਮਾਗਮ ਵਿੱਚ ਆਪ ਸਭ ਨੂੰ ਪਹੁੰਚਣ ਲਈ ਅਪੀਲ ਕਰਦੇ ਹਾਂ। ਆਪ ਸਭ ਕਾਲੀ ਧਰੀਏ ਇਸ ਪ੍ਰੋਗਰਾਮ ਵਿੱਚ ਹੁੰਮ ਹੁਮਾ ਕੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਮੈਂ ਸੂਬੇਦਾਰ ਸ਼ੇਰ ਸਿੰਘ, ਛੇ ਸਿੱਖ ਐਲਆਈ, ਕਾਲੀ ਧਾਰ ਪਲਟਨ ਦਾ ਰੇਜ਼ਿੰਗ ਡੇ ਦਿਨ ਮਨਾਉਣ ਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਾਲੀ ਧਾਰ ਪਲਟਨ ਕੀ ਜੈ, ਕੀ ਜੈ, ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੌਲਦਾਰ ਤਰਸੇਮ ਸਿੰਘ, ਨੰਬਰ ਚੁਤਾਲੀ ਪੰਤਾਲੀ ਇੱਕ ਸੌ ਅਠਾਨਵੇਂ, ਮੈਡੀਕਲ ਪਲਾਟੂਨ ਛੇ ਸਿੱਖ ਐਲਆਈ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਕਾਲੀ ਧਾਰ ਦਾ ਜੋ ਜਨਮ ਦਿਨ ਹੈ, ਬਹੁਤ ਹੀ ਧੂਮ-ਧਾਮ ਦੇ ਨਾਲ ਹੋ ਰਿਹਾ ਹੈ। ਮੈਂ ਕਾਲੀ ਧਾਰ ਪਲਟਨ ਨੂੰ ਆਪਣੇ ਵੱਲੋਂ ਮੁਬਾਰਕਬਾਦ ਦਿੰਦਾ ਹਾਂ। ਪਲਟਨ ਦਾ ਨਾਮ ਜਿਸ ਤਰ੍ਹਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ, ਇਸੇ ਤਰ੍ਹਾਂ ਹੀ ਚਮਕਦਾ ਰਹੇ। ਪਰਮਾਤਮਾ ਅੱਗੇ ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਕਾਲੀਧਾਰ ਪਰਿਵਾਰ ਨੂੰ ਸਤਿ ਸ੍ਰੀ ਅਕਾਲ। ਮੈਂ ਐਕਸ ਸਰਵਿਸਮੈਨ ਆਨਰੀ ਨਾਇਬ ਸੂਬੇਦਾਰ ਜੋਰਾ ਸਿੰਘ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਕਾਲੀਧਾਰ ਰੈਜ਼ਿੰਗ ਡੇ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਚੁਤਾਲੀ ਪੰਜਾਹ ਛੇ ਸੌ ਸਤਾਰਾਂ, C H M Prakash Singh, village Mandiala, district Hoshiarpur. ਛੇ ਸਿੱਖ ਐਲਆਈ ਕਾਲੀਧਾਰ ਪਲਟਨ ਨੂੰ ਮੈਂ ਰੇਜਿੰਗ ਡੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਮੈਂ ਆਪਣੀ ਬਟਾਲੀਅਨ ਨੂੰ, ਅਫਸਰ ਸਾਹਿਬਾਨ, ਜੇਸੀਓ ਸਾਹਿਬਾਨ ਔਰ ਜਵਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਕਿ ਬਟਾਲੀਅਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਆਪਣੀ ਕੌਮ ਦਾ, ਆਪਣੇ ਗਰੁੱਪ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਚੁਤਾਲੀ ਇਕਤਾਲੀ ਅੱਠ ਸੌ ਤ੍ਰਿਆਨਵੇਂ, ਭਾਈ ਅਜੀਤ ਸਿੰਘ, ਛੇ ਸਿੱਖਾ ਲਾਈ ਕਾਲੀ ਧਾਰ ਬਟਾਲੀਅਨ ਦਾ ਦਿਨ ਮਨਾਉਣ ਵਾਲੇ ਸਾਰਿਆਂ ਨੂੰ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਆਰਾ ਸਿੰਘ, ਨੰਬਰ ਚੁਤਾਲੀ ਇਕਤਾਲੀ ਪੰਜ ਸੌ ਛਪੰਜਾ, ਛੇ ਸਿੱਖਾਂ ਲਾਈ ਕਾਲੀ ਧਾਰ ਪਟਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੇਜ ਸਿੰਘ ਭਾਈ, ਸਰਤਾਲੀ ਇਕਤਾਲੀ ਤਿੰਨ ਸੌ ਚੌਂਹਠ, ਕਾਲੀ ਧਾਰ ਦੀਆਂ ਲੱਖ ਲੱਖ ਵਧਾਈਆਂ। ਛੇ ਸੌ ਕਲਾਈ।